ਅਕਸਰ ਆਪਾਂ ਪੁਰਾਤਨ ਵਿਰਸਾ, ਪੁਰਾਤਨ ਇਤਿਹਾਸ ਤੋਂ ਜਿਹੜਾ ਆਪਾਂ ਬਹੁਤ ਘੱਟ ਜਾਣੂ ਆ, ਕਿਉਂਕਿ ਆਪਣੇ ਕੋਲ ਜਿਹੜੀਆਂ ਕਿਤਾਬਾਂ ਪੁਰਾਣੀਆਂ ਚਾਹੇ ਲਾਇਬ੍ਰੇਰੀਆਂ, ਉਹ ਖਤਮ ਹੋ ਰਹੀਆਂ ਨੇ, ਕਿਉਂਕਿ ਆਪਣੇ ਕੋਲ ਜ਼ਿਆਦਾਤਰ ਜਿਹੜੇ ਮੋਬਾਈਲ ਨੇ, ਇਹਨਾਂ ਨੇ ਆਪਣਾ ਸਾਰਾ ਹੀ ਜਿਹੜਾ ਰੁਝਾਨ ਆਪਦੇ ਵੱਲ ਖਿੱਚ ਲਿਆ। ਤੇ ਜਿਹੜਾ ਪੁਰਾਤਨ ਲਾਇਬ੍ਰੇਰੀ ਗਾਇਬ ਹੋਈ ਹੈ, ਉਹ ਆਖਿਰ ਕਿਉਂ ਹੋਈ ਹੈ? ਅੱਜ ਗੱਲਬਾਤ ਕਰਾਂਗੇ, ਡਾਕਟਰ ਮਹਿੰਦਰ ਸਿੰਘ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਗੱਲ ਕਰਾਂਗੇ ਆਪਾਂ ਪੁਰਾਤਨ ਲਾਇਬ੍ਰੇਰੀ ਦੀ, ਕਿ ਜਿਹੜੀਆਂ ਗੱਲਾਂ ਹੁੰਦੀਆਂ ਕਿ ਡਾਕਟਰ ਮਹਿੰਦਰ ਸਿੰਘ ਜੀ ਹੁਣਾਂ ਕੋਲ ਲਾਇਬ੍ਰੇਰੀ ਸੀਗੀ ਪੁਰਾਤਨ।
ਹਾਂਜੀ, ਹਾਂਜੀ।
ਤੇ ਲਾਇਬ੍ਰੇਰੀ ਖਤਮ ਹੋਣ ਦਾ ਕੀ ਕਾਰਨ ਰਿਹਾ?
ਖਤਮ ਹੋਣ ਦਾ ਕਾਰਨ ਇਹੀ ਹੈ ਕਿ ਆਮ ਲੋਕਾਂ ਵਿੱਚ ਜੋ ਮੋਬਾਈਲ ਆ ਗਏ ਆ ਨਾ, ਜੀ। ਤੇ ਕਿਤਾਬਾਂ ਦੀ ਪੜ੍ਹਨ ਦੀ ਰੁਚੀ ਨਹੀਂ ਰਹੀ। ਜੀ। ਤੇ ਕਾਫੀ ਦੇਰ ਅਸੀਂ ਕੋਸ਼ਿਸ਼ ਕੀਤੀ ਹੈ ਕਿ ਲੋਕਾਂ ਨੂੰ ਕਿਤਾਬਾਂ ਦਿੱਤੀਆਂ ਵੀ, ਜੀ। ਘਰ ਘਰ ਆ ਕੇ ਵੀ ਦਿੱਤੀਆਂ। ਆਹ ਠਰੂ ਵਾਲੇ ਇੱਥੇ ਸਾਡੇ ਮਿੱਤਰ ਦੋਸਤ ਹੈਗੇ ਆ, ਸਰਪੰਚ ਹੈ, ਇੱਕ ਪੰਚਾਇਤ ਅਫਸਰ ਸੀ। ਜੀ। ਤੇ ਇਹ ਪੜ੍ਹਦੇ ਰਹੇ ਆ। ਫਿਰ ਜਿਹੜਾ ਕੋਈ ਲੈ ਵੀ ਜਾਂਦਾ ਸੀ ਤੇ ਫਿਰ ਵਾਪਸ ਨਹੀਂ ਸੀ ਛੇਤੀ ਕਰਦੇ, ਫਿਰ ਅਸੀਂ ਘਰੋਂ ਜਾ ਕੇ ਲਿਆਉਂਦੇ ਹਾਂ।
ਅੱਛਾ, ਘਰੋਂ ਜਾ ਕੇ ਲਿਆਉਣੀ ਪੈਂਦੀਆਂ ਸੀ।
ਘਰੋਂ ਜਾ ਕੇ ਲਿਆਉਣੀ ਪੈਂਦੀ ਸੀ।
ਅੱਛਾ ਜੀ।
ਫ੍ਰੀ ਸਟੱਡੀ ਵਾਸਤੇ ਦਿੱਤੀਆਂ ਸੀ, ਕਿਸੇ ਤੋਂ ਕੋਈ ਪੈਸਾ ਧੇਲਾ ਨਹੀਂ ਰਿਕਵਰ ਕੀਤਾ, ਜੀ। ਬਿਲਕੁਲ ਫ੍ਰੀ। ਫਿਰ ਜਦੋਂ ਅਸੀਂ ਦੇਖਿਆ ਕਿ ਇਹਨਾਂ ਦਾ ਸਤਿਕਾਰ ਨਹੀਂ ਹੈ, ਧਾਰਮਿਕ ਸਾਰੀਆਂ ਪੋਥੀਆਂ ਵਾ, ਗੁਰੂ ਗ੍ਰੰਥ ਸਾਹਿਬ ਦੇ ਵਿੱਚ 8-10 ਪੋਥੀਆਂ ਸੀ, ਜਿਨ੍ਹਾਂ ਦਾ ਵਿੱਚ ਉਹਦਾ ਤਰਜਮਾ ਕੀਤਾ ਇੰਗਲਿਸ਼ ਵਿੱਚ, ਹਿੰਦੀ ਵਿੱਚ, ਪੰਜਾਬੀ ਵਿੱਚ। ਜੀ। ਤੇ ਫਿਰ ਜਦੋਂ ਇਹ ਦੇਖਿਆ ਕਿ ਇਹਨਾਂ ਦਾ ਇੱਥੇ ਸਤਿਕਾਰ ਨਹੀਂ ਹੈਗਾ, ਤੇ ਫਿਰ ਅਸੀਂ ਸਾਰੀਆਂ ਪੋਥੀਆਂ ਆਪਣੀਆਂ ਇਕੱਠੀਆਂ ਕਰਕੇ ਤੇ ਗੰਢਿਆਂ ਵਾਲੀ ਧਰਮਸ਼ਾਲਾ ਜਿਹੜੀ ਮਾਰਕੀਟ ਆ, ਇਹਦੇ ਵਿੱਚ ਅਸੀਂ ਜਮ੍ਹਾਂ ਕਰਾਏ। ਮੈਂ ਹੀ ਉਹਨਾਂ ਨੂੰ ਆਖਿਆ ਵੀ ਸਾਨੂੰ ਇਸ ਤਰ੍ਹਾਂ ਮਿਲੀਆਂ ਬਾਬਿਆਂ ਤੋਂ ਤੇ ਸਾਨੂੰ ਸਾਰੀਆਂ ਫ੍ਰੀ ਕਿਤਾਬਾਂ ਮਿਲੀਆਂ ਸੀ। ਉਹਨਾਂ ਆਖਿਆ, "ਤੁਸੀਂ ਪੜ੍ਹਨ ਲਈ ਲੋਕਾਂ ਨੂੰ ਦਿਓ, ਅਸੀਂ ਤੁਹਾਨੂੰ ਹੋਰ ਦਿਆਂਗੇ।" ਅੱਛਾ ਜੀ। ਘੱਟੋ ਘੱਟ 500-600 ਬੁੱਕ ਹੋਣੀ ਆ। ਤੇ ਜਦੋਂ ਇਹਨਾਂ ਦਾ ਅਸੀਂ ਦੇਖਿਆ ਸਤਿਕਾਰ ਨਹੀਂ ਹੈਗਾ, ਫਿਰ ਅਸੀਂ ਇਹੋ ਸੋਚਿਆ ਕਿ ਇਹਨਾਂ ਨੂੰ ਚੁੱਕ ਕੇ ਉੱਥੇ ਦੇ ਕੇ ਆਈਏ।
ਤੇ ਕਿਹੜੀ ਸੰਨ ਦੇ ਵਿੱਚ ਤੁਸੀਂ ਮਤਲਬ ਕਿ ਕੰਮ ਸਟਾਰਟ ਕੀਤਾ ਸੀ ਉਦੋਂ?
ਮੇਰਾ ਖਿਆਲ ਹੈ 2000 ਦੇ ਆਸ-ਪਾਸ ਹੋਣਾ।
ਅੱਛਾ ਜੀ, ਕਾਫੀ, ਮਤਲਬ ਕਿ 22-23 ਸਾਲ ਦੇ ਕਰੀਬ ਕਹਿ ਸਕਦੇ ਹੋ।
ਹਾਂਜੀ, ਹਾਂਜੀ, ਕਾਫੀ ਦੇਰ ਪਹਿਲੇ।
ਤੇ ਮਤਲਬ ਕਿ ਕਿਹਨਾਂ ਵੱਲ ਵੇਖ ਕੇ ਤੁਸੀਂ ਸੋਚਿਆ ਸੀ ਕਿ ਆਪਾਂ ਇਹ ਲਾਇਬ੍ਰੇਰੀ ਖੋਲ੍ਹੀ ਜਾਵੇ?
ਦਿਲ ਵਿੱਚ ਹੀ ਆਇਆ ਸੀਗਾ।
ਮਨ 'ਚ ਆਇਆ ਸੀਗਾ?
ਮਨ 'ਚ ਆਇਆ ਸੀ। ਅਸੀਂ ਇੱਥੇ ਉਹ ਜਦੋਂ ਆਪਾਂ ਲੰਗਰ ਹਾਲ ਦਾ ਉਦਘਾਟਨ ਕੀਤਾ ਨਾ, ਜੀ। ਇੱਥੇ ਸੱਦੇ ਸੀ ਉਹ ਸੰਤ ਮਹਾਂਪੁਰਖ, ਬਾਬੇ ਜਿਹੜੇ ਸ਼ਹੀਦਾਂ ਦੇ ਰਹਿੰਦੇ ਆ। ਜੀ। ਤੇ ਮੈਨੂੰ ਯਾਦ ਨਾਮ ਨਹੀਂ, ਇੱਕ ਸਾਡਾ ਭਣਵਈਆ ਲੱਗਦਾ ਸੀ, ਥਾਣੇਦਾਰ CIA ਦਾ ਸੀ, ਅਵਤਾਰ ਸਿੰਘ। ਜੀ। ਉਹਨੇ ਵੀ ਸਾਡੀ ਬੜੀ ਮਦਦ ਕੀਤੀ ਇਹ ਲਾਇਬ੍ਰੇਰੀ ਦੇਣ ਵਿੱਚ, ਸਾਰਾ ਕੁਝ ਕਰਨ ਵਿੱਚ।
ਤੇ ਫਿਰ ਉਹ ਕਿਉਂਕਿ ਹੁਣ ਜ਼ਿਆਦਾਤਰ ਮੋਬਾਈਲਾਂ ਦਾ ਜਿਹੜਾ ਦੌਰ ਆ ਗਿਆ, ਉਸ ਸਮੇਂ 2000 ਸੰਨ ਦੇ ਵਿੱਚ ਥੋੜ੍ਹਾ ਜਿਹਾ ਮੋਬਾਈਲਾਂ ਦਾ ਕਰੇਜ਼ ਘੱਟ ਸੀਗਾ।
ਘੱਟ ਸੀਗਾ।
ਤੇ ਉਦੋਂ ਪੜ੍ਹਨ ਦੇ ਵਿੱਚ ਹੈਗਾ ਸੀ ਲੋਕ ਇੰਟਰਸਟ?
ਉਦੋਂ ਬੜਾ ਇੰਟਰਸਟ ਸੀ ਲੋਕਾਂ 'ਚ ਪੜ੍ਹਨ ਦਾ, ਉੱਥੋਂ ਵੀ ਖੜਦੇ ਹੁੰਦੇ ਸੀ ਲੰਗਰ ਹਾਲ ਚੋਂ ਵੀ। ਜੀ। ਫਿਰ ਉੱਥੋਂ ਕੁਝ ਇਸ ਤਰ੍ਹਾਂ ਦੇ ਇਹਨਾਂ ਨੇ ਲੋਕਾਂ ਨੇ ਕੁਝ ਇਸ ਤਰ੍ਹਾਂ ਦੀ ਗੱਲਬਾਤ ਕੀਤੀ ਲੰਗਰ ਹਾਲ ਦੀ। ਜੀ। ਤੇ ਗੁਰੂ ਗ੍ਰੰਥ ਸਾਹਿਬ ਲਿਆ ਕੇ ਜ਼ਬਰਦਸਤੀ ਉੱਥੇ ਰੱਖ ਲਿਆ।
ਬਾਬੇ ਸੀ, ਇਹ ਬਾਬਾ ਨੰਦ ਸਿੰਘ ਸੀ। ਜੀ। ਇਹਨਾਂ ਨੇ ਬੜਾ ਉਸ ਚੀਜ਼ ਦਾ ਬੁਰਾ ਮਨਾਇਆ ਜਿਹੜਾ ਉਹਨੇ ਕੀਤਾ, ਗੁਰੂ ਗ੍ਰੰਥ ਸਾਹਿਬ ਨੂੰ ਨੰਗੇ ਪੈਰੀਂ, ਨੰਗੇ ਸਿਰ ਚੁੱਕ ਕੇ ਲਿਆ ਕੇ ਉੱਥੇ ਰੱਖਿਆ। ਜੀ। ਫਿਰ ਇਹਨਾਂ ਦੇ ਦਿਲ 'ਚ ਬੇਈਮਾਨੀ ਆਈ, ਇਹਨਾਂ ਨੇ ਸਾਡੇ ਉੱਤੇ ਮੁਕੱਦਮਾ ਹੀ ਦਰਜ ਕੀਤਾ ਕਿ ਜਗ੍ਹਾ ਅਸੀਂ ਲੈ ਲਈ, ਇਹਨਾਂ ਤੋਂ ਖੋਹ ਰਹੀ ਏ। ਜੀ। ਪਰ ਸਾਡੇ ਦਿਲ 'ਚ ਕਿਤੇ ਯਾਦ ਨਹੀਂ ਸੀ ਹੈਗੀ ਕਿ ਇਹੋ ਜਿਹੀ ਘਟਨਾ ਹੋ ਗਈ। ਫਿਰ ਇਹਨਾਂ ਸਾਡੇ ਉੱਤੇ ਅਦਾਲਤ ਵਿੱਚ ਮੁਕੱਦਮਾ ਹੀ ਦਰਜ ਕੀਤਾ। ਅੱਛਾ। ਉਹਦੇ ਵਿੱਚ ਵੀ ਇਹ ਬੁਰੀ ਤਰ੍ਹਾਂ ਹਾਰੇ, ਲੋਅਰ ਕੋਰਟ 'ਚ ਹਾਰੇ, ਸੈਸ਼ਨ ਕੋਰਟ 'ਚ ਹਾਰੇ, ਤੇ ਹਾਰ ਕੇ ਜਦੋਂ ਚੁੱਪਚਾਪ ਬੈਠ ਗਏ ਨਾ, ਤੇ ਅਸੀਂ ਵੀ ਆਪਣੇ ਘਰ ਆ ਗਏ। ਉਦੋਂ ਬਾਅਦ ਇਹਨਾਂ ਨੇ ਇੱਕ ਹੋਰ ਚਾਲ ਖੇਡੀ ਇਹਨਾਂ ਸਾਰਿਆਂ ਮਿਲ ਕੇ। ਜੀ। ਉਹ ਕਿਸੇ ਦਾ ਨਾਂ ਨਹੀਂ ਮੈਂ ਲੈਂਦੇ, ਜੀ, ਜੀ। ਉਹਨਾਂ ਨੂੰ ਦੁੱਖ ਲੱਗੂਗਾ। ਜੀ। ਤਿੱਖੀ, ਉਹਨਾਂ ਨੂੰ ਜਿਸ ਤਰ੍ਹਾਂ ਆਂਹਦੇ ਨਾ ਤਿੱਖੀ ਮਿਰਚੀ, ਉਹ ਲੱਗੂਗੀ। ਜੀ। ਇਹਨਾਂ ਫਿਰ ਮਿਲ ਕੇ ਤੇ ਪੁੱਡਾ ਵਾਲਿਆਂ ਨੂੰ ਬੋਲ ਕੇ ਤੇ ਉਹ ਸਾਡੇ ਤੇ ਮੁਕੱਦਮਾ ਫਿਰ ਇੱਕ ਦਰਜ ਕਰਾ ਤਾ ਉੱਥੇ ਹੀ। ਅੱਛਾ ਜੀ। ਸਾਡੀ ਪੈਲੀ ਸੀ ਕਿ ਦੇਖੋ ਜੀ, ਇਹਨਾਂ ਨੇ ਆਹ ਪੈਲੀ ਵੇਚ ਕੇ ਸੜਕਾਂ ਕੱਢੀਆਂ ਇਹਨਾਂ ਨੇ, ਪਲਾਟ ਵੇਚੇ ਇਹਨਾਂ ਨੇ, ਕਮਰਸ਼ੀਅਲ ਪਲਾਟ ਵੇਚੇ। ਜੀ। ਇਹ ਹੈ, ਉਹ ਪੁੱਡਾ ਨੇ ਮੁਕੱਦਮਾ ਦਰਜ ਕਰ ਲਿਆ। ਜੀ। ਉਹ ਮੇਰਾ ਚੱਲਦਾ ਰਿਹਾ ਇੱਥੇ ਸਾਲ, 1.5 ਸਾਲ ਇੱਥੇ ਤਰਨ ਤਾਰਨ। ਖੈਰ, ਉਹ ਵੀ ਹਾਰੇ। ਉਹ ਮੇਰੇ ਕੋਲੋਂ ਵੱਢੀ ਮੰਗਦੇ ਸੀ, ਸਾਨੂੰ 2 ਲੱਖ ਦੇ ਦਿਓ, ਅਸੀਂ ਤੁਹਾਡੇ ਨਾਲ ਫੈਸਲਾ ਕਰ ਲੈਂਦੇ ਹਾਂ। ਜੀ। ਤੇ ਮੈਂ ਵਿੱਚੋਂ ਰੀਡਰ ਵਾਲੇ ਨੂੰ ਪੁੱਛਿਆ, ਉਹਨੇ ਆਖਿਆ, "ਤੁਸੀਂ ਗਲਤੀ ਨਾ ਕਰ ਲਿਓ ਪੈਸਾ ਦੇ ਕੇ, ਇਹ ਫੈਸਲਾ ਨਹੀਂ ਹੁੰਦਾ ਹੁੰਦਾ, ਇਹ 6 ਮਹੀਨੇ ਤੁਹਾਡੀ ਫਾਈਲ ਰੁਕ ਜਾਊਗੀ, ਉਦੋਂ ਬਾਅਦ ਫਿਰ ਇਹਨਾਂ ਕੱਢ ਲੈਣੀ ਹੈ।" ਉਹ ਮੈਂ ਇਸ ਤਰ੍ਹਾਂ ਨਹੀਂ ਕੀਤਾ, ਇਹਦੇ ਵਿੱਚ ਹਾਰੇ ਪੁੱਡਾ ਵਾਲੇ। ਮੈਨੂੰ ਕਹਿੰਦੇ, "ਤੁਸੀਂ ਪਗੜੀ ਵਾਲੇ ਸਿੱਖ ਜੇ, ਅਸੀਂ ਵੀ ਹਾਂ ਪਗੜੀ ਵਾਲੇ ਸਿੱਖ।" ਜੀ। ਸਰਦਾਰ ਸੀ ਉਹ ਦੋਵੇਂ ਜਣੇ, ਇੱਕ ਜੇਈ, ਇੱਕ ਇੰਜੀਨੀਅਰ। ਜੀ। ਉਹ ਹਾਰੇ, ਹਾਰ ਕੇ 1 ਸਾਲ ਮੁਕੱਦਮਾ ਠੱਪ ਰਿਹਾ, ਫਿਰ ਉਹਨਾਂ ਚੁੱਕ ਕੇ ਚੰਡੀਗੜ੍ਹ ਹਾਈ ਕੋਰਟ 'ਚ ਕਰਤਾ। ਜੀ। ਮੈਂ ਕਿਹਾ ਵੀ ਮੈਂ ਉੱਕਾ ਪੁੱਕਾ ਤੁਹਾਡੇ ਕੋਲ ਜੋ ਪੈਸੇ ਮੇਰੇ ਕੋਲ ਲੈਣੇ ਲੈ ਲਿਓ, ਜੀ। ਮੈਂ ਉੱਥੇ ਨਹੀਂ ਜਾਣਾ। ਉਹ ਕਹਿੰਦੇ, "ਠੀਕ ਹੈ।" ਅੱਛਾ ਜੀ। ਇੱਥੇ ਆ, ਇੱਥੋਂ ਦਾ ਹੀ ਵਕੀਲ, ਤੇ ਉਹ ਕਹਿੰਦਾ ਵੀ ਮੈਂ ਤੁਹਾਡਾ ਮੁਕੱਦਮਾ ਤੁਹਾਨੂੰ ਜਿੱਤ ਕੇ ਦਊਂਗਾ ਹਰ ਹਾਲਤ ਵਿੱਚ, ਇੰਨੇ ਪੈਸੇ ਲਊਂਗਾ। ਮੈਂ ਕਿਹਾ, ਠੀਕ। 1 ਸਾਲ ਮੁਕੱਦਮਾ ਚੱਲਿਆ ਤੇ ਉਹ ਵੀ ਮੁਕੱਦਮਾ ਜਿੱਤ ਕੇ ਉਹਨਾਂ ਮੇਰੀ ਝੋਲੀ 'ਚ ਪਾਇਆ, ਮੈਨੂੰ ਕਿਤੇ ਜਾਣ ਦੀ ਲੋੜ ਨਹੀਂ।
ਇਹ ਸਾਰਾ ਸੰਘਰਸ਼ ਤੁਹਾਨੂੰ ਜਿਹੜਾ ਲਾਇਬ੍ਰੇਰੀ ਕਰਕੇ ਕਰਨਾ ਪਿਆ ਸੀਗਾ?
ਲਾਇਬ੍ਰੇਰੀ ਤੋਂ। ਅੱਛਾ ਜੀ। ਇਹ ਲਾਇਬ੍ਰੇਰੀ ਤੋਂ ਕਰਨਾ ਪਿਆ ਕਿ ਅਸੀਂ ਇਹਨਾਂ ਨੂੰ ਆਹ ਕਰ, ਮੁੱਕਦੀ ਚੱਲ ਲਾਇਬ੍ਰੇਰੀ ਤੋਂ ਇਹ ਕਰਕੇ ਮੁੜ ਕੇ ਨਾ ਇਹ ਦਿਲ 'ਚ ਬੇਈਮਾਨੀ ਸੀ, ਇਹ ਜਗ੍ਹਾ ਅਸੀਂ ਆਪਣੇ ਨਾਂ ਕਰਾਉਣੀ ਆ। ਬੜੀ ਕੋਸ਼ਿਸ਼ ਕੀਤੀ, ਜੱਜ ਕਹਿੰਦਾ, "ਤੁਹਾਡੇ ਪਾਸ ਮੈਨੂੰ ਸਬੂਤ ਦਿਓ ਕੀ ਆ। ਜੀ। ਤੁਹਾਨੂੰ ਕੋਈ ਚੀਜ਼ ਇਹਨੇ ਲਿਖ ਕੇ ਦਿੱਤੀ ਆ ਵੀ ਇਹ ਜਗ੍ਹਾ ਮੈਂ ਤੁਹਾਨੂੰ ਦੇ ਦੇਣੀ ਜਾਂ ਕੁਝ ਗੱਲਬਾਤ?" ਮੈਂ ਕਿਹਾ, "ਨਾ ਮੈਂ ਲਿਖ ਕੇ ਦਿੱਤੀ ਆ।" ਜੀ। ਇਹਨਾਂ ਨੇ ਖੁਦ ਇਹਨਾਂ ਦੇ ਵਕੀਲ ਨੇ ਆਖਿਆ, "ਨਹੀਂ, ਇਹ ਸਾਡੇ ਕੋਲ ਕੋਈ ਸਬੂਤ ਨਹੀਂ ਹੈਗਾ ਸਰ।" ਜੀ। ਤੇ ਮੇਰੇ ਪਾਸ ਤੇ ਰਜਿਸਟਰੀ ਸੀ, ਜਮ੍ਹਾਂਬੰਦੀ, ਫਰਦ ਹਕੀਕਤ, ਗਰਦੌਰੀ, ਮੇਰੇ ਕੋਲ ਸਾਰੀਆਂ ਚੀਜ਼ਾਂ ਸੀ। ਠੀਕ। ਕਿਉਂ ਮੈਂ ਜ਼ਮੀਨ ਖਰੀਦੀ ਸੀ। ਹਾਂਜੀ। 1000 ਨੂੰ ਮਰਲਾ ਖਰੀਦੀ ਮੈਂ, 2.5 ਕਿੱਲੇ। ਅੱਛਾ ਜੀ। ਪਰਮੇਸ਼ਰ ਨੇ ਦਿੱਤੇ, ਸੱਚੇ ਪਾਤਸ਼ਾਹ ਨੇ। ਤੇ ਇਹ
ਪਹਿਲਾਂ ਤੁਸੀਂ ਸਰਵਿਸ ਕੀਤੀ ਪਹਿਲਾਂ ਕੋਈ?
ਹਾਂਜੀ, ਮੈਂ ਆਰਮੀ ਮੈਡੀਕਲ ਕਾਲਜ ਸਰਵਿਸ ਕੀਤੀ, ਉੱਥੇ ਹੀ ਸਾਰਾ ਟੋਟਲ ਮੇਰੀ ਡਿਊਟੀ ਮਿਲਟਰੀ ਹਸਪੀਟਲ ਵਿੱਚ ਸੀ।
ਤੇ ਕਿੰਨਾ ਕੁ ਸਮਾਂ ਤੁਸੀਂ ਜੌਬ ਕੀਤੀ ਸੀਗੀ?
ਤਕਰੀਬਨ 24-25 ਸਾਲ ਨੌਕਰੀ ਕੀਤੀ ਅਸੀਂ।
ਅੱਛਾ ਜੀ।
Military hospital to military hospital. Okay. Bombay ਰਹੇ, ਪੂਨੇ ਰਹੇ, ਦਿੱਲੀ ਰਹੇ।
ਮਤਲਬ ਤੁਸੀਂ ਫਿਰ ਪੂਰਾ ਸਟਰਗਲ ਕਹਿ ਸਕਦੇ ਹਾਂ, ਲਾਈਫ ਵਿੱਚ ਬਹੁਤ ਜ਼ਿਆਦਾ ਸਟਰਗਲ ਕਰੀ।
ਹਾਂਜੀ, ਉਸ ਤੋਂ ਬਾਅਦ ਸੋਚਿਆ ਕਿ ਸਟਰਗਲ ਕੀਤਾ, ਜਿਹੜਾ ਕਿ ਸਾਡੇ ਯਾਦ ਚੇਤ ਵੀ ਨਹੀਂ ਸੀ ਕਿ ਇਹ ਸਾਨੂੰ ਉਲਟੇ ਚੱਕਰ 'ਚ ਪਾਉਣਗੇ। ਜੀ। ਅਸੀਂ ਲਿਆਂਦੀ
ਕਿਉਂਕਿ ਕਹਿ ਸਕਦੇ ਕਿ ਆਪਾਂ, ਤੁਸੀਂ ਸੋਚਿਆ ਕਿ ਜਿਹੜੀ ਚੀਜ਼, ਕਿਉਂਕਿ ਜਿਹੜੇ ਪਿੰਡ ਦੇ, ਕਹਿ ਸਕਦੇ ਕਈ ਵਾਰ ਪਿੰਡ ਦੀ ਸੋਚ ਪਿੰਡ ਤੱਕ ਰਹਿ ਜਾਂਦੀ ਆ।
ਹਾਂਜੀ, ਹਾਂਜੀ।
ਤੁਸੀਂ ਸੰਘਰਸ਼ ਕੀਤਾ ਜਾਂ ਫੀਲਡ ਕੰਮ ਕਰਕੇ ਦੇਖਿਆ ਤੁਸੀਂ।
ਹਾਂਜੀ।
ਤੁਹਾਡੀ ਸੋਚ ਇਹ ਸੀ ਕਿ ਜਿਹੜਾ ਲੋਕਾਂ ਨੂੰ ਜਿਹੜੀ ਆ ਇੱਕ ਨੌਲੇਜ ਦਿੱਤੀ ਜਾਵੇ, ਨੌਲੇਜ ਦਾ ਕਰਕੇ
ਬਿਲਕੁਲ, ਬਿਲਕੁਲ। ਧਾਰਮਿਕ ਇਸ ਗੁਰੂ ਘਰ ਦੇ ਨਾਲ ਜੋੜਨ ਵਾਸਤੇ ਟੋਟਲ ਸਾਰੀਆਂ ਧਾਰਮਿਕ ਸੀ।
ਸਾਰੀ ਧਾਰਮਿਕ।
ਫਿਰ ਉਹਦੇ ਵਿੱਚ 84 ਦੀਆਂ ਉਹ ਬੁੱਕਾਂ ਵੀ ਹੈਗੀਆਂ ਸੀ ਕਿ ਲੋਕਾਂ ਨੂੰ ਇਹ ਪੜ੍ਹਨਗੇ ਤੇ ਇਹਨਾਂ ਨੂੰ ਪਤਾ ਲੱਗੂ ਕਿ ਸਾਡੇ ਗੁਰੂ ਘਰ ਦੇ ਉੱਤੇ ਹਮਲਾ ਕਿਸ ਤਰ੍ਹਾਂ ਹੋਇਆ, ਕਿਉਂ ਹੋਇਆ। ਜੀ। ਉਹ ਮੇਰੇ ਕੋਲ ਕਿਤਾਬਾਂ ਹੈਗੀਆਂ ਸੀ, ਲੋਕਾਂ ਨੇ ਪੜ੍ਹੀਆਂ ਵੀ।
ਅੱਛਾ, ਚਲੋ ਪਹਿਲਾਂ 84 ਚ ਹੋਇਆ ਸੀ, 1984 ਵਿੱਚ।
ਹਾਂਜੀ, ਉਹ ਕਿਤਾਬਾਂ ਵਿੱਚ ਹੈਗੀਆਂ ਸੀ।
ਤੇ ਮਤਲਬ ਕਿ ਕਿੰਨਾ ਕੁ ਲੋਕ ਇੰਟਰਸਟ ਰੱਖਦੇ ਸੀ, ਜ਼ਿਆਦਾ ਨੌਜਵਾਨ ਦੇਖਦੇ ਸੀ?
ਇੰਟਰਸਟ ਤੇ ਬਥੇਰਾ ਰੱਖਿਆ ਸੀ, ਖਾਸ ਕਰਕੇ ਉਹ ਜਿਹੜੀ ਕਿਤਾਬਾਂ ਸੀ ਨਾ ਕਿ ਕਿਸ ਤਰ੍ਹਾਂ ਇੱਥੇ ਕਿਹਨੇ ਹਮਲਾ ਕਰਾਇਆ, ਜੀ। ਕਿਉਂ ਹੋਇਆ, ਕਿੰਨੇ ਲੋਕ ਸਾਡੇ ਇਨੋਸੈਂਟ ਮਾਰੇ ਗਏ। ਛਬੀਲਾਂ ਦਾ ਦਿਨ ਸੀ, ਟੋਟਲ ਸਾਰੇ ਉੱਥੇ ਛਬੀਲਾਂ ਦਾ ਮੇਲਾ ਜਦੋਂ ਲੱਗਦਾ, ਸਾਰੇ ਉੱਥੇ ਇਕੱਠੇ ਹੋਏ ਸੀ ਅੰਮ੍ਰਿਤਸਰ, ਤੇ ਇਹਨਾਂ ਨੇ ਕਿਸੇ ਨੂੰ ਬਾਹਰ ਨਿਕਲਣ ਨਹੀਂ ਦਿੱਤਾ।
ਅੱਛਾ ਜੀ।
ਸਾਰੇ ਨਿੱਕੇ ਮੋਟੇ ਬੱਚਿਆਂ ਨੂੰ ਸਾਰੇ ਮਾਰ ਦਿੱਤਾ ਸੀ।
ਪੂਰੀਆਂ ਪੂਰੀਆਂ ਕਿਤਾਬਾਂ 'ਚ ਮਤਲਬ ਕਿ ਸਾਰਾ ਇਤਿਹਾਸ ਜਿਹੜਾ ਲਿਖਿਆ
ਪੂਰਾ ਇਤਿਹਾਸ ਸੀ ਉਹਦੇ 1984 ਦਾ ਕਿ ਇਹ ਕਿਹਨੇ ਕਰਾਇਆ ਹਮਲਾ, ਇੱਥੇ ਜਨਰਲ ਕੌਣ ਸੀ। ਜੀ। ਇਹ ਸਾਰਾ ਟੋਟਲ ਉਹਦੇ 'ਚ ਇਹ ਲੋਕਾਂ ਨੇ ਪੜ੍ਹਿਆ ਹੋਇਆ ਸੀ ਇੰਟਰਸਟ ਨਾਲ। ਆਹ ਠਰੂ ਦੀਆਂ ਬੈਕਾਂ ਦੂਰ ਤੱਕ, ਜੀ। ਇਹ ਵੀ ਖੜਦੇ ਰਹੇ ਆ।
ਅੱਛਾ ਜੀ।
ਤੇ ਸਾਡਾ ਤੇ ਵਿਚਾਰ ਇਹ ਬੜਾ ਬਰੋਡ ਸੀਗਾ, ਪਰ ਇਹਨੇ ਸਾਨੂੰ ਕਲੋਜ਼ ਕਰ ਦਿੱਤਾ।
ਪਰ ਕਈ ਵਾਰ ਪਿੰਡਾਂ 'ਚ ਹੁੰਦਾ ਕਿ ਇਹ ਸਰਕਾਰ ਦੇ ਕੋਲੋਂ ਮੰਗ ਕਰਦੇ ਆ ਕਿ ਜਿਹੜਾ ਪਿੰਡਾਂ ਦੇ ਵਿੱਚ ਕੋਈ ਜਿਮ ਖੋਲ੍ਹੇ ਜਾਣ ਜਾਂ ਮਤਲਬ ਕਿ ਕੋਈ ਸਿੱਖਿਆ ਵਾਸਤੇ ਸਕੂਲ ਦਿੱਤੇ ਜਾਣ, ਤੇ ਜੇਕਰ ਘਰ ਦੇ ਵਿੱਚ ਨੌਲੇਜ ਦੇਣ ਵਾਸਤੇ ਕੋਈ ਲਾਇਬ੍ਰੇਰੀ ਖੋਲ੍ਹੀ ਜਾਂਦੀ ਹੈ, ਉਸ ਦੇ ਉੱਪਰ ਵੀ ਤੁਹਾਨੂੰ ਸੰਘਰਸ਼ ਕਰਨਾ ਪਿਆ ਤੇ ਤੁਹਾਡੇ ਵੀ ਲੇਖੇ ਹੋਰ ਕੋਈ ਆਉਣ ਵਾਲੇ ਟਾਈਮ 'ਚ ਕੋਈ ਖੋਲ੍ਹੇਗਾ ਨਹੀਂ ਲਾਇਬ੍ਰੇਰੀ?
ਇਹੋ ਗੱਲ ਆ ਕਿ ਲੋਕਾਂ ਨੂੰ ਇਹ ਗੱਲ ਆ ਵੀ ਜਿਹੜੇ ਅਨਪੜ੍ਹ ਲੋਕ ਆ ਨਾ, ਇਹਨਾਂ ਨੂੰ ਇਸ ਚੀਜ਼ ਦੀ ਸਮਝ ਨਹੀਂ ਹੈਗੀ। ਜੀ। ਤੇ ਜਿਹੜੇ ਥੋੜ੍ਹੇ ਪੜ੍ਹੇ ਲਿਖੇ, ਲਾਗੇ ਬੰਨੇ ਪੜ੍ਹੇ ਲਿਖੇ ਸੀ, ਉਹਨਾਂ ਦੇ ਅੱਗੇ ਨੇ ਮਾਰ ਦਿੱਤਾ। ਜੀ। ਤੇ ਫਿਰ ਜਿਵੇਂ ਜਿਵੇਂ ਮੋਬਾਈਲ ਦਾ ਸਮਾਂ ਆ ਗਿਆ, ਫਿਰ ਇਹ ਲਾਇਬ੍ਰੇਰੀ ਦਾ ਟੋਟਲ ਕੰਮ ਜਿਹੜਾ ਨਾ, ਉਹ ਖਤਮ ਹੋ ਗਿਆ।
ਕਿਉਂਕਿ ਮੋਬਾਈਲ ਦੇ ਨਾਲ ਜਿਸ ਤਰ੍ਹਾਂ ਗੱਲਬਾਤ ਚੱਲਦੀ ਹੈ ਕਿ ਰਿਸ਼ਤੇ ਜਿਹੜੇ ਮੋਬਾਈਲ ਨੇ ਖਤਮ ਕਰਤੇ, ਜਿਹੜੀਆਂ ਜੇਕਰ ਦੂਰੀਆਂ ਖਤਮ ਕੀਤੀਆਂ, ਨਾਲ ਦੀ ਨਾਲ ਇਹਨੇ ਰਿਸ਼ਤੇ ਵੀ ਖਤਮ ਕਰਤੇ ਆ। ਕਿਤੇ ਨਾ ਕਿਤੇ ਦੇਖਿਆ ਜਾਵੇ ਹੁਣ ਹਰੇਕ ਚੀਜ਼, ਟੀਵੀ ਵੀ ਨੇ ਖਤਮ ਕਰਤੇ ਮੋਬਾਈਲ ਨੇ, ਤਕਰੀਬਨ ਕਿਤਾਬਾਂ ਸਾਡੀਆਂ ਟੋਟਲ ਕਿਤਾਬਾਂ ਖਤਮ ਕਰਤੀਆਂ।
ਬਿਲਕੁਲ, ਕਿਤਾਬਾਂ ਖਤਮ ਹੋਈਆਂ, ਟੀਵੀ ਖਤਮ ਹੋ ਗਏ। ਹੁਣ ਟੋਟਲੀ ਮੋਬਾਈਲ ਲੈ ਕੇ ਬੈਠੇ ਰਹਿੰਦੇ ਬੱਚੇ। ਜੀ। ਤੇ ਇਸ ਕਰਕੇ ਇਹ ਜਿਹੜੀ ਚੀਜ਼ ਆ, ਚੀਜ਼ ਦਾ ਅਸੀਂ ਫੈਲਾਅ ਕਰਨਾ ਚਾਹੁੰਦੇ ਹਾਂ, ਉਹ ਬੰਦ ਹੋ ਗਿਆ।
ਵੀ ਛੋਟੇ ਛੋਟੇ ਬੱਚੇ ਦੇਖਦੇ ਆ, ਛੋਟੇ ਉਹ ਕਾਰਟੂਨ ਦੇਖਦੇ ਨੇ, ਉਹ ਮੋਬਾਈਲਾਂ ਦੇ ਵਿੱਚ ਜ਼ਿਆਦਾ ਬਿਜ਼ੀ ਹੋ ਗਏ ਨੇ।
ਤੇ ਉਹ ਮੋਬਾਈਲ ਬਿਜ਼ੀ ਹੋ ਗਏ। ਇਸ ਕਰਕੇ ਫਿਰ ਜਿੰਨੀ ਇਹ ਜੀ ਲਾਇਬ੍ਰੇਰੀ ਦੀਆਂ ਕਿਤਾਬਾਂ 400, 500, 600, ਜੀ। ਇਹ ਫਿਰ ਅਸੀਂ ਆਪਣੇ ਰੁਮਾਲੇ ਸਾਹਿਬ ਵਿੱਚ ਬੰਨ੍ਹ ਕੇ, ਜੀ। ਤੇ ਬੜੇ ਸਤਿਕਾਰ ਦੇ ਨਾਲ ਅਰਦਾਸ ਕਰਕੇ, ਜੀ। ਅਸੀਂ ਗੰਢੇ ਵਾਲੀ ਮਾਰਕੀਟ ਵਿੱਚ ਜਾ ਕੇ ਜਮ੍ਹਾਂ ਕਰਾਤੀ। ਜੀ। ਉੱਥੇ ਉਹਨਾਂ ਨੇ ਇੱਕ ਫੰਕਸ਼ਨ ਕੀਤਾ, ਜੀ। ਹਰ ਸਾਲ ਫੰਕਸ਼ਨ ਹੁੰਦਾ ਇੱਕ, ਜੀ। ਉੱਥੇ ਮੈਨੂੰ ਨਹੀਂ ਸੀ ਪਤਾ। ਜੀ। ਉਹਨਾਂ ਦੇ ਕੋਈ ਇੱਥੇ ਸੂਬੇਦਾਰ ਵਿੱਚ ਇੰਚਾਰਜ, ਜੀ। ਉਹਨਾਂ ਮੇਰਾ ਮੋਬਾਈਲ ਨੰਬਰ ਤੇ ਮੇਰਾ ਨਾਂ ਲਿਖ ਲਿਆ ਕਿ ਪਿੰਡ ਲਿਖ ਲਿਆ। ਹਾਂਜੀ। ਮੈਨੂੰ ਨਹੀਂ ਪਤਾ, ਮੈਂ ਉੱਥੇ ਲਿਖ ਲਿਆ ਖੁਸ਼ੀ ਨਾਲ। ਹਾਂਜੀ। ਫਿਰ ਉਹਨਾਂ ਉਸ ਫੰਕਸ਼ਨ ਵਿੱਚ ਮੈਨੂੰ ਬੁਲਾਇਆ।
ਅੱਛਾ ਜੀ।
ਬੁਲਾ ਕੇ ਉਹਨਾਂ ਮੈਨੂੰ, ਅਜੇ ਮੇਰੇ ਕੋਲ ਹੈਗੀ ਉਹ ਕੀ ਨਾਂ, ਮਾਨ ਪੱਤਰ, ਉਹ ਦਿੱਤਾ, ਮੇਰੇ ਕੋਲ ਹੈਗਾ ਵਾ।
ਤੇ ਉਸ ਤੋਂ ਬਾਅਦ ਬਾਕੀ ਫਿਰ ਜਦੋਂ ਤੁਹਾਡੇ ਵੱਲ ਵੇਖ ਕੇ ਕਿਸੇ ਹੋਰ ਨੇ ਕੋਸ਼ਿਸ਼ ਨਹੀਂ ਕੀਤੀ ਬਾਅਦ ਕਿ ਲਾਇਬ੍ਰੇਰੀ ਖੋਲ੍ਹੀ ਜਾਵੇ ਜਾਂ ਪਿੰਡ
ਨਹੀਂ, ਕਿਸੇ ਨੇ ਕੀਤੀ, ਕਿਸੇ ਨੇ ਕੀਤੀ ਨਾ। ਤੇ ਇਹੋ ਜਿਹੀ ਇੱਥੇ ਕੋਈ ਐਡਾ ਪੜ੍ਹਿਆ ਲਿਖਿਆ ਸੀ ਨਾ, ਇਹ ਧਾਰਮਿਕ ਸਾਈਡ ਵਾਲੇ ਬੰਦਾ ਸੀ। ਜੀ। ਤੇ ਕਿਸੇ ਨੇ ਕੀਤੀ। ਫਿਰ ਅਸੀਂ ਬੜਾ ਸਾਡੇ ਮਨ ਨੂੰ ਇਸ ਚੀਜ਼ ਰੋਸ ਵੀ ਹੋਇਆ। ਜੀ। ਤੇ ਫਿਰ ਅਸੀਂ ਇਹ ਸਾਰੀਆਂ ਉੱਥੇ ਜਮ੍ਹਾਂ ਕਰਾਤੀਆਂ ਗੰਡਿਆਂ ਵਾਲੀ ਧਾਰਮਿਕ ਉਹਦੇ ਵਿੱਚ।
ਤੇ ਆਉਣ ਵਾਲੇ ਜਿਹੜਾ ਹੁਣ ਜਿਹੜਾ ਇਸ ਟਾਈਮ ਤੇ ਸਮਾਂ ਚੱਲ ਰਿਹਾ, ਜਿਹੜੀ ਜਵਾਨੀ ਜਿਸ ਦੌਰ ਦੇ ਵਿੱਚ ਲੰਘ ਰਹੀ ਆ, ਕਿ ਆਉਣ ਵਾਲੇ ਹੁਣ ਜਿਹੜਾ ਹੁਣ ਟਾਈਮ ਹੈ, ਇਸ ਟਾਈਮ ਨੂੰ ਕਿਵੇਂ ਦੇਖਦੇ ਹੋ? ਪਹਿਲਾਂ ਦੇ ਨਾਲੋਂ ਤੇ ਹੁਣ ਦਾ ਫਰਕ ਕਿਵੇਂ ਦੇਖਦੇ ਹੋ ਫਿਰ?
ਫਰਕ ਬਹੁਤ ਜ਼ਿਆਦਾ ਹੋ ਗਿਆ ਜੀ ਹੁਣ, ਬਹੁਤ ਜ਼ਿਆਦਾ ਫਰਕ ਹੋ ਗਿਆ। ਹੁਣ ਇਹ ਜਿਹੜੀਆਂ ਕਿਤਾਬਾਂ ਵਾਲੇ ਤਾਂ ਕੋਈ ਦੇਖਦਾ ਹੀ ਨਹੀਂ ਨਾ। ਜੀ। ਫਿਰ ਵੀ ਅਸੀਂ ਬੜੀ ਕੋਸ਼ਿਸ਼ ਕੀਤੀ ਹੈ। ਇੱਥੇ ਤਿੰਨ ਚਾਰ ਜਿਹੜੇ ਨਾ ਲੜਕੀਆਂ ਜਾ ਚੁੱਕੀਆਂ ਬਾਹਰ। ਅਸੀਂ ਫਿਰ ਆਪਣੀ ਵੱਲੋਂ ਖੁਸ਼ੀ ਦੇ ਨਾਲ ਟੀਮ ਨੇ ਮਿਲ ਕੇ ਸੁਖਮਨੀ ਸਾਹਿਬ ਦੀ ਸੁਸਾਇਟੀ ਬਣਾ ਕੇ ਤੇ ਉਹਦੇ ਪਾਠ ਚਲਾਇਆ। ਅੱਛਾ ਜੀ। ਹਰ ਸੰਡੇ ਨੂੰ ਲੜਕੀਆਂ ਨੇ ਤੜਕੇ 4 ਵਜੇ ਉੱਠ ਕੇ ਆ ਜਾਂਦੀਆਂ ਆਪਣੇ ਗੁਰਦੁਆਰੇ। ਜੀ। ਫਿਰ ਸੁਖਮਨੀ ਸਾਹਿਬ ਪਾਠ ਅਸੀਂ ਸਾਰੇ ਕੰਬਾਈਨਡ ਕਰਦੇ ਰਹੇ। ਇੱਕ ਨੇ ਪੜ੍ਹਿਆ ਇੱਕ ਅਸ਼ਟਪਦੀ, ਦੂਜੇ ਨੇ ਫਿਰ ਪੜ੍ਹਿਆ, ਇਸ ਤਰ੍ਹਾਂ ਕਰਕੇ ਇਸ ਬੰਨੇ ਲਾਇਆ। ਇਸ ਦੇ ਨਾਲ ਹੀ ਫਿਰ ਸ੍ਰੀ ਗੋਇੰਦਵਾਲ ਸਾਹਿਬ ਵੀ ਅਸੀਂ ਜਾਂਦੇ ਰਹੇ। ਜੀ। 2 ਕਿ 3 ਸਾਲ ਅਸੀਂ ਇਹ 84 ਇਕੱਠ ਇਹ ਵੀ ਕਰਾਈ, ਜੀ। ਨਾਲ ਖੜ੍ਹ ਕੇ, ਖਾਸ ਕਰਕੇ ਲੜਕੀਆਂ ਨੂੰ। ਜੀ। 10-12 ਲੜਕੀਆਂ ਜਿਹੜੇ ਹੁਣ ਉਦੋਂ ਦੇ ਛੋਟੀਆਂ ਬੱਚੀਆਂ ਸੀ, ਹੁਣ ਜਵਾਨ ਹੋ ਚੁੱਕੀਆਂ, ਸ਼ਾਦੀ ਹੋ ਗਈ, ਸਭ ਆਪੋ ਆਪਣੇ ਚਲੇ ਗਏ ਪਿੰਡਾਂ ਨੂੰ। ਜੀ। ਤੇ ਇੱਥੇ ਵੀ ਲੜਕੀ ਇੱਕ ਹੈ ਜੀ ਸਾਡੇ ਕਾਜ਼ੀਕੋਟ ਦੀ, ਇੱਥੇ ਹੀ ਨੌਕਰੀ ਕਰਦੀ ਬਾਹਰ, ਜੀ, ਆਂਗਣਵਾੜੀ 'ਚ। ਤੇ ਇਹ ਸਾਰਾ ਫਿਰ ਅਸੀਂ ਇਹ ਵੀ ਚਲਾਇਆ ਸੀਗਾ। ਫਿਰ ਜਿਵੇਂ ਜਿਵੇਂ ਇਹ ਮੋਬਾਈਲ ਦਾ ਜ਼ਿਆਦਾ ਜ਼ੋਰ ਪੈ ਗਿਆ ਨਾ, ਜੀ, ਫਿਰ ਸਾਰੀਆਂ ਚੀਜ਼ਾਂ ਠੱਪ ਹੋ ਗਈਆਂ।
ਇਹ ਸਾਰਾ ਮਤਲਬ ਕਿ ਮੋਬਾਈਲ ਨੇ ਖਤਮ ਕਰਤਾ ਕਹਿ ਸਕਦੇ
ਹਾਂ। ਸਾਰਾ ਖਤਮ ਕਰਤਾ ਇਹ।
ਤੇ ਜਦੋਂ ਗੱਲ ਸ਼ੌਕਾਂ ਦੀ ਹੁੰਦੀ ਆ, ਜਦੋਂ ਆਪਾਂ ਬਚਪਨ ਦੇ 'ਚ ਹੁੰਦੇ ਆ, ਬਚਪਨ ਦੇ ਤੇ ਹੁਣ ਦਾ ਕੋਈ ਸ਼ੌਂਕ ਤਾਂ ਹੋਵੇ, ਕਈ ਵਾਰ ਹੁੰਦਾ ਕਿ ਮਨ ਦੇ 'ਚ ਅਧੂਰਾ ਰਹਿੰਦਾ ਹੋਵੇ, ਕਈ ਵਾਰੀ ਬਚਪਨ ਦਾ ਤੇ ਹੁਣ ਤੱਕ ਦਾ ਕੋਈ ਸ਼ੌਂਕ ਜਿਹੜਾ ਤੁਹਾਨੂੰ ਨਾਲ ਅਜੇ ਤੱਕ ਤੁਹਾਡੇ ਮਨ 'ਚ ਹੋਵੇ ਚੀਜ਼।
ਮਨ ਦੇ ਵਿੱਚ ਇਹੀ ਹੈ ਕਿ ਅਸੀਂ ਜੇ ਇਹ ਆਰੰਭ ਕੀਤਾ ਸੀ ਨਾ, ਜੀ, ਇਹ ਮੋਬਾਈਲਾਂ ਨੇ ਸਾਡੇ ਕੋਲ ਪ੍ਰੋਗਰਾਮ ਸਾਰਾ ਧਾਰਮਿਕ ਖੋਹ ਲਿਆ। ਜੀ। ਤੇ ਹੁਣ ਇਸ ਬੰਨੇ ਕੋਈ ਜੁੜਦਾ ਨਹੀਂ ਹੈਗਾ। ਫਿਰ ਅਸੀਂ ਬੀਬੀ ਪਿਆਰ ਕੌਰ ਆ, ਜੀ, ਉਹ ਇਸ ਦੁਨੀਆ ਤੋਂ ਜਾ ਚੁੱਕੀ ਹੁਣ। ਜੀ। ਉਹ ਵੀ ਬੜਾ ਸਹਿਯੋਗ, ਅਸੀਂ ਉਹਨਾਂ ਦੇ ਨਾਲ ਜੁੜੇ। ਜੀ। 20, 22, 23 ਸਾਲ ਤੱਕ ਲਗਾਤਾਰ ਅਸੀਂ ਚੱਲਦੇ ਰਹੇ ਸ੍ਰੀ ਹੇਮਕੁੰਟ ਸਾਹਿਬ। ਜੀ। ਲਗਾਤਾਰ ਉਹਦੀ ਕਿਰਪਾ ਰਹੀ, ਕੋਈ ਵਿੱਚ ਗੈਪ ਨਹੀਂ ਹੋਇਆ। ਸਾਡਾ ਪੂਰਾ ਜਥਾ ਜਾਂਦਾ ਰਿਹਾ। ਫਿਰ ਅਸੀਂ ਉਹਨਾਂ ਦੇ ਪਾਸਪੋਰਟ ਬਣਵਾਏ। ਜੀ। ਪਾਸਪੋਰਟ ਬਣਵਾ ਕੇ ਅਸੀਂ 3 ਸਾਲ ਯਾਤਰਾ ਪਾਕਿਸਤਾਨ ਦੀ ਕਰਾਈ। ਅੱਛਾ ਜੀ। ਨਨਕਾਣਾ ਸਾਹਿਬ, ਜਿੰਨੇ ਗੁਰਦੁਆਰੇ, ਪੰਜਾ ਸਾਹਿਬ, ਸਾਰੇ ਅਸੀਂ ਯਾਤਰਾ ਕੀਤੀ ਤਿੰਨ ਵਾਰੀ।
ਅੱਛਾ, ਮਤਲਬ ਕਿ ਨਨਕਾਣਾ ਸਾਹਿਬ ਤੁਸੀਂ ਗਏ ਹੋ, ਦਰਸ਼ਨ ਕੀਤੇ?
ਹਾਂਜੀ, ਤਿੰਨ ਵਾਰੀ ਗਏ ਪਾਕਿਸਤਾਨ ਅਸੀਂ।
ਉੱਧਰ ਜਦੋਂ ਤੁਸੀਂ ਲਹਿੰਦੇ ਪੰਜਾਬ ਗਏ ਸੀਗੇ ਤੇ ਫਿਰ ਕਿਵੇਂ ਦਾ ਉੱਧਰ ਜਾ ਕੇ ਮਾਹੌਲ ਸੀਗਾ, ਕਿਵੇਂ ਦੇ ਉੱਧਰ ਲੋਕ ਸੀ, ਕਿਵੇਂ ਦਾ ਤਾਲਮੇਲ ਹੋਇਆ ਸੀ ਉੱਧਰ?
ਬੜਾ ਅੱਛਾ ਤਾਲਮੇਲ। ਅਸੀਂ ਜਿਹੜੇ ਧਾਰਮਿਕ ਬੰਦੇ ਸਾਨੂੰ ਮਿਲਦੇ ਸੀ ਨਾ, ਜੀ, ਬੜੇ ਪੈਰਾਂ ਨੂੰ ਹੱਥ ਲਾ ਲਾ ਕੇ ਮਿਲਦੇ ਸੀ, ਬੜੀ ਖੁਸ਼ੀ ਮਨਾਉਂਦੇ ਸੀ ਕਿ ਧੰਨ ਭਾਗ ਹੈ ਤੁਸੀਂ ਇਹ ਆਏ ਜੇ, ਅਸੀਂ ਤੁਹਾਡੀ ਕੀ ਸੇਵਾ ਕਰੀਏ। ਬਹੁਤ ਹੀ ਮੇਲ ਮਿਲਾਪ ਕੀਤਾ ਉਹਨੇ, ਵਿਦ ਰਿਸਪੈਕਟ।
ਤੇ ਕਿੰਨੇ ਕੁ ਗੁਰਦੁਆਰਾ ਸਾਹਿਬ ਦੇ ਤੁਸੀਂ ਦਰਸ਼ਨ ਕੀਤੇ ਉੱਧਰ?
ਅਸੀਂ ਗੁਰਦੁਆਰਾ ਨਨਕਾਣਾ ਸਾਹਿਬ, ਪੰਜਾ ਸਾਹਿਬ ਤੇ ਡੇਰਾ ਸਾਹਿਬ। ਜੀ। ਤੇ ਜਿੱਥੇ ਗੁਰਦੁਆਰਾ ਕਿਆਰਾ ਸਾਹਿਬ। ਜੀ। ਤੇ ਜਿੱਥੇ ਖੇਤੀਬਾੜੀ ਕਰਦੇ ਸੀ ਬਾਬਾ ਨਾਨਕ, ਕਰਤਾਰਪੁਰ।
ਕਰਤਾਰਪੁਰ ਸਾਹਿਬ, ਹਾਂਜੀ।
ਮਤਲਬ ਜਿੱਥੇ ਗੁਰੂ ਨਾਨਕ ਸਾਹਿਬ ਨੇ ਚੱਕੀ ਚਲਾਈ ਸੀ ਔਰੰਗਜ਼ੇਬ ਦੇ। ਜੀ। ਉਹ ਪਿੰਡ ਦੇ ਵਿੱਚ ਜਾ ਕੇ ਅਸੀਂ ਚੱਕੀ ਵੇਖੀ। ਹਾਂਜੀ। ਜਿਹਦੇ ਚੱਕੀ ਉਹਨੇ ਚਲਾਈ ਤੇ ਉੱਥੇ ਜਿੰਨੇ ਮੰਦਰ ਆ, ਉਹ ਮੰਦਰਾਂ ਦੀ ਬੁਰੀ ਹਾਲਤ ਸੀ। ਅੱਛਾ ਜੀ। ਮੰਦਰਾਂ ਉੱਤੇ ਉਹਨਾਂ ਪਰਾਲੀ ਰੱਖੀ ਤੇ ਮਾਰ ਇਹੋ ਜਿਹਾ ਸਿਲਸਿਲਾ, ਕੋਈ ਉਹਨਾਂ ਦੀ ਸਤਿਕਾਰ ਨਹੀਂ ਮੰਦਰਾਂ ਦਾ।
ਕੋਈ ਲਹਿੰਦੇ ਪੰਜਾਬ ਜਦੋਂ ਗੱਲ ਲਾਹੌਰ ਦੀ ਆਉਂਦੀ ਹੈ ਤਾਂ ਲਾਹੌਰ ਮਹਾਰਾਜਾ ਰਣਜੀਤ ਸਿੰਘ ਦੇ ਕਿਲ੍ਹੇ ਦੀ ਵੀ ਗੱਲ ਆਉਂਦੀ ਹੈ ਕਿ ਖਾਲਸਾ ਰਾਜ ਦੇ ਦੌਰਾਨ ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਕਿਲ੍ਹਾ ਵੀ ਬਹੁਤ ਚਰਚਾ ਦੇ ਵਿੱਚ ਸੀਗਾ ਤੇ ਹੁਣ ਵੀ ਲੋਕ ਬਹੁਤ ਜ਼ਿਆਦਾ ਦਰਸ਼ਨ ਕਰਦੇ ਨੇ।
ਹਾਂਜੀ, ਉਹਦੇ ਵਿੱਚ ਹੀ ਰਹਿੰਦੇ ਜ਼ਿਆਦੇ। ਜੀ। ਮਹਾਰਾਜਾ ਰਣਜੀਤ ਸਿੰਘ ਤੇ ਜਿਹੜੀ ਉਹਨਾਂ ਦੀਆਂ ਰਾਣੀਆਂ ਨਾ, ਜੀ। ਉਹਨਾਂ ਦੀ ਯਾਦ ਵਿੱਚ ਉਹ ਚੀਜ਼ ਬਣਾਈ ਜਿਹੜੀ ਨਾ, ਜੀ। ਬਹੁਤ ਵੱਡੀ ਕੰਪਲੈਕਸ, ਉਹਦੇ ਵਿੱਚ ਬੜੇ ਕਮਰੇ ਆ।
ਮਤਲਬ ਕਿ ਡਿਵੈਲਪਮੈਂਟ ਕਾਫੀ ਹੋਈ ਇੱਥੇ ਹੁਣ।
ਹਾਂਜੀ, ਬੜੇ ਅੱਛੇ ਉਹਨਾਂ ਦੀ ਡਿਵੈਲਪਮੈਂਟ, ਰਿਪੇਅਰ ਕਰਕੇ ਨਾ, ਜੀ। ਉਹਦੇ ਵਿੱਚ ਹੀ ਰਹਿੰਦੀ ਸੰਗਤ ਹੁਣ, ਜਿਵੇਂ ਡੇਰਾ ਸਾਹਿਬ ਜਾਂਦੀ ਹੈ ਨਾ, ਜੀ। ਇਹ ਗੁਰਦੁਆਰਾ ਲਾਹੌਰ। ਜੀ। ਤੇ ਉਹਦੇ ਵਿੱਚ ਬੜੀ ਸੰਗਤ ਆਉਂਦੀ, ਬੜੇ ਕਮਰੇ ਆ, ਬਹੁਤ ਹੀ ਵੱਡਾ ਕੰਪਲੈਕਸ ਆ ਡੇਰਾ ਸਾਹਿਬ ਮਹਾਰਾਜਾ ਰਣਜੀਤ ਸਿੰਘ ਦਾ, ਉਹ ਅਸੀਂ ਦੇਖਿਆ। ਫਿਰ ਅਸੀਂ ਪੂਰਾ ਸ਼ਹਿਰ ਘੁੰਮਿਆ, ਲੰਡਾ ਬਾਜ਼ਾਰ ਆਦਿ ਵਗੈਰਾ, ਲਾਹੌਰ ਜਿਹੜਾ ਨਾ, ਜੀ। ਕਿਸੇ ਨੇ ਕਿਸੇ ਸਾਡੇ ਨਾਲ ਕੋਈ ਆਨਾਕਾਨੀ ਕੀਤੀ। ਜੀ। ਬੜੇ ਮੈਂ ਕਹਿੰਦਾ ਝੁਕ ਝੁਕ ਕੇ ਮਿਲਦੇ ਰਹੇ, ਜੀ। ਜੱਫੀਆਂ ਪਾ ਪਾ ਕੇ ਕਿ ਸਾਨੂੰ ਇਹ ਸਾਡੇ, ਅਸੀਂ ਤੇ ਇਕੱਠੇ ਪੰਜਾਬ ਸਾਂ, ਜੀ। ਇਹਨਾਂ ਨੇ ਵੰਡੀਆਂ ਪਾ ਤੀਆਂ ਅੰਗਰੇਜ਼ਾਂ ਨੇ, ਜੀ। ਅੰਗਰੇਜ਼ਾਂ ਨੇ ਇਹ ਕੁਝ ਕੀਤਾ ਤੇ ਅਸੀਂ ਮਿਲ ਕੇ ਇੱਕ ਦੂਜੇ ਬੜੇ ਖੁਸ਼ ਹਾਂ। ਤੇ ਇਹੋ ਜਿਹਾ
47 ਦੀ ਵੰਡ ਨੂੰ ਲੈ ਕੇ ਨਾ ਜਦੋਂ ਬਜ਼ੁਰਗਾਂ ਨਾਲ ਗੱਲਬਾਤ ਕਰਦੇ, ਮੈਂ ਅਕਸਰ ਸਟੋਰੀਆਂ ਕਰਦਾ ਰਹਿੰਦਾ ਪੁਰਾਣੇ ਬਜ਼ੁਰਗਾਂ ਦੇ ਨਾਲ। ਹਾਂਜੀ। 47 ਦੀ ਵੰਡ ਨੂੰ ਯਾਦ ਕਰਕੇ ਕਈ ਮੈਂ ਬਜ਼ੁਰਗ ਦੇਖੇ, ਉਹ ਅੱਖਾਂ 'ਚ ਹੰਝੂ ਆ ਜਾਂਦੇ, ਪੁਰਾਣੇ, ਉਹ 47 ਦੀ ਵੰਡ ਨੂੰ ਚੇਤੇ ਕਰਕੇ ਰੋ ਪੈਂਦੇ ਨੇ।
ਹਾਂ, ਇਸ ਤਰ੍ਹਾਂ ਉੱਥੇ ਸੀ, ਉੱਥੇ ਵੀ ਇਸ ਤਰ੍ਹਾਂ ਹੀ ਅੱਖਾਂ ਵਿੱਚ ਹੰਝੂ ਆ ਜਾਂਦੇ ਸੀ। ਜੀ। ਖਾਸ ਕਰਕੇ ਜੇ ਸਿੰਧੀ ਲੋਕ ਆ ਨਾ, ਜੀ। ਤੇ ਆਪਣੇ ਇਹ ਪੰਜਾਬ ਦੇ ਵਿੱਚ ਜਿਹੜੇ ਜਿਹੜੇ ਉਜਾੜੇ ਵਿੱਚ ਉਜੜ ਗਏ, ਉਜੜ ਗਏ। ਉਹਨਾਂ ਦੇ ਕਿੰਨੇ ਜੀਅ ਕਤਲ ਹੋ ਗਏ। ਜੀ। ਤੇ ਉਹ ਵਾਕਿਆ ਹੀ ਉਹ ਰੋਣ ਲੱਗ ਪੈਂਦੇ ਸੀ।
ਕਿਉਂਕਿ ਮੈਂ ਵੀਡੀਓ ਦੇਖ ਰਿਹਾ ਸੀਗਾ ਕੱਲ੍ਹ ਵੀ, ਤੇ ਉਹ ਲਹਿੰਦੇ ਪੰਜਾਬ ਵਾਲੇ ਕਹਿ ਰਹੇ ਕਿ ਸਾਨੂੰ ਕਿਤੇ ਮੌਕਾ ਮਿਲੇ ਤੇ ਚੜ੍ਹਦੇ ਪੰਜਾਬ ਨਾਲ ਜਿਹੜਾ ਵਾ ਸਾਡਾ ਭਰਾ ਵਾ, ਪਰ ਜਦੋਂ ਵੰਡ ਹੋਈ ਸੀ ਉਦੋਂ ਇਕੱਠੇ ਸੀਗੇ, ਦੌੜ ਇਕੱਠੀ ਲੱਗੀ ਸੀ, ਪਰ ਇੰਡੀਆ ਜਿਹੜਾ ਉਹ ਕਹਿ ਰਹੇ ਅੱਗੇ ਚੱਲ ਗਿਆ ਤੇ ਪਾਕਿਸਤਾਨ ਜਿਹੜਾ ਲਹਿੰਦਾ ਪੰਜਾਬ ਵਾਲੀ ਸਾਈਡ ਹੈ ਉਹ ਪਿੱਛੇ ਰਹਿ ਗਿਆ।
ਪਿੱਛੇ ਰਹਿ ਗਿਆ।
ਤੇ ਇਸ ਦਾ ਕਾਰਨ ਕਿਵੇਂ ਦੇਖਦੇ ਹੋ ਕਿ ਉੱਧਰ ਦੀ ਆਬਾਦੀ ਜਾਂ ਸਰਕਾਰਾਂ ਜਾਂ ਉੱਧਰ ਦੀ ਕਿਵੇਂ ਫਿਰ ਸਮਾਂ, ਕਰੰਸੀ ਵੀ ਡਾਊਨ ਕਾਫੀ ਚਲੀ ਗਈ ਹੈ।
ਬਹੁਤ ਡਾਊਨ।
ਇੰਡੀਆ ਦੀ ਦੇਖੀ ਜਾਵੇ, ਇੰਡੀਆ ਕਰੰਸੀ ਉੱਪਰ ਹੈ, ਉਹਨਾਂ ਦੀ ਕਰੰਸੀ ਕਾਫੀ ਡਾਊਨ ਹੈ। ਜੇਕਰ ਦੌੜ ਦੇਖੀਏ, 1947 ਦੀ ਦੌੜ ਤਾਂ ਇਕੱਠੀ ਲੱਗੀ ਸੀ ਉਹਨਾਂ ਦੀ।
ਦੌੜ ਇਕੱਠੀ ਲੱਗੀ, ਪਰ ਉਹ ਇਲਾਕਾ ਜਿਹੜਾ ਬਹੁਤ ਬੈਕਵਰਡ ਹੈ। ਦੇਖਿਆ ਉੱਧਰ ਕੋਈ ਇੰਨੇ ਟਿਊਬਵੈੱਲ ਨਹੀਂ। ਜੀ। ਦੂਰ ਦੂਰ ਤੱਕ ਇਹ ਦੇਖਿਆ ਸੀ। ਜੀ। ਜਦੋਂ ਕਰਤਾਰਪੁਰ ਗਏ, ਜਿੱਥੇ ਲੰਗਰ ਲਗਾਇਆ ਸੀ, ਤੇ ਉਹ ਉੱਥੇ ਗਏ ਤੇ ਉਹਦੇ ਜੇ ਜੋ ਬੜੀ, ਉਹ ਬੜੇ ਲੋਕਾਂ ਨੇ ਇਹ ਚੀਜ਼ਾਂ ਗੱਲਾਂ ਬਾਤਾਂ ਕਰਦੇ ਸੀਗੇ। ਜੀ। ਤੇ ਉਹਨਾਂ ਦਾ ਰਹਿਣਾ ਸਹਿਣਾ ਵੀ ਐਡਾ ਅਪ ਨਹੀਂ ਗਾ। ਜੀ। ਬੜਾ ਪੂਅਰ।
تے نہراں وا کتے کتے، باقی اوہناں دی ڈویلپمنٹ نہیں ہوئی، ਖੇਤੀਬਾੜੀ ਵੀ ਅਜੇ ਤੱਕ ਇਸ ਤਰ੍ਹਾਂ ਦੀ ਹੈ۔ ਬਟ ਇੱਕ ਦੋ ਗੱਲਾਂ ਉਹਨਾਂ ਦੀਆਂ ਬੜੀਆਂ ਅੱਛੀਆਂ ਲੱਗੀਆਂ। ਜੀ। ਚਾਹੇ ਕੱਚੇ ਕੋਠੇ ਆ ਨਾ, ਜੀ। ਉਹਨੂੰ ਗੈਸ ਪਾਈਪ ਲਾਈਨ ਘਰਾਂ ਵਿੱਚ ਦਿੱਤੀ ਹੋਈ ਹੈ। ਅੱਛਾ, ਗੈਸ ਪਾਈਪ ਲਾਈਨ। ਜੀ। ਇਹ ਘਰਾਂ 'ਚ ਦਿੱਤੀ ਕਨੈਕਸ਼ਨ।
ਸਹੀ ਗੱਲ। ਹਾਂ। ਉਹ ਪਿਆਰ ਜੇਕਰ ਪੰਜਾਬੀਆਂ ਦੇਖਿਆ, ਪਿਆਰ ਬਹੁਤ ਜ਼ਿਆਦਾ। ਜਿਹੜੀ ਪਿਆਰ ਦੀ ਗੱਲ ਕੀਤੀ ਹੈ, ਬਹੁਤ ਸਾਰੀਆਂ ਵੀਡੀਓ ਆਉਂਦੀਆਂ ਰਹਿੰਦੀਆਂ, ਤੁਸੀਂ ਵੀ ਦੇਖਦੇ ਹੋਵੋਗੇ। ਮੋਬਾਈਲਾਂ ਦੇ ਉੱਪਰ ਲਹਿੰਦੇ ਪੰਜਾਬ ਦੇ, ਚੜ੍ਹਦੇ ਪੰਜਾਬ ਦੇ ਤਾਲਮੇਲ ਦੀ ਬਹੁਤ ਸਾਰੀ ਚਰਚਾ ਹੁੰਦੀ ਰਹਿੰਦੀ।
ਪਿਆਰ ਬੇਹੱਦ ਦਿੰਦੇ ਆ। ਜੀ। ਤੇ ਖੈਰ, ਉਹ ਵੀ ਤੇ ਪੰਜਾਬੀ ਆ।
ਜੀ। ਭਾਸ਼ਾ ਇੱਕ ਬੋਲਦੇ ਆ।
ਬੜੀ ਠੇਠ ਪੰਜਾਬੀ ਬੋਲਦੇ ਆ। ਜੀ। ਉਹ ਜੋ ਸਾਡੇ ਕੋਲ ਅਜੇ ਥੋੜ੍ਹਾ ਤਿਲਕੇ ਕਿ ਇਹਨਾਂ ਨੂੰ ਸਮਝ ਆਵੇ ਨਾ ਆਵੇ। ਜੀ। ਤੇ ਕੁਝ ਮੋਨੇ ਵੀ ਆ ਨਾ।
ਅੱਛਾ ਜੀ।
ਤੇ ਪਗੜੀਧਾਰੀ ਬੜੇ ਆ। ਜੀ। ਬੜੇ ਬੜੇ ਧਨਾਢ ਉੱਥੇ ਸਿੱਖ। ਜੀ। ਤੇ ਫਿਰ ਅਸੀਂ ਹਿੰਦੀ ਬੋਲਦੇ, ਉਹ ਮਜ਼ਾਕ ਨਾਲ ਕਹਿੰਦੇ, "ਨਹੀਂ ਯਾਰ, ਤੁਸੀਂ ਠੇਠ ਪੰਜਾਬੀ ਬੋਲੋ ਸਾਡੇ ਨਾਲ।" ਅਸੀਂ ਬੜੇ ਉਹਨਾਂ ਦੇ ਘਰਾਂ 'ਚ ਵੀ ਗਏ।
ਅੱਛਾ ਜੀ।
ਬੜੀ ਰਿਸਪੈਕਟ ਦਿੰਦੇ, ਬੇਹੱਦ ਰਿਸਪੈਕਟ ਦਿੰਦੇ ਆ। ਜਿੰਨਾ ਸਾਡੇ ਮਨ ਵਿੱਚ ਇਹ ਲੋਕਾਂ ਨੇ ਆਖਿਆ ਨਾ ਕਿ ਉਹ ਸਾਡੇ ਕੱਟੜ ਦੁਸ਼ਮਣ ਹੈ, ਹਾਂਜੀ। ਲੇਕਿਨ ਅਸੀਂ ਨਹੀਂ ਸੋਚਿਆ, ਨਾ ਦੇਖਿਆ ਕਿ
ਕਈ ਵਾਰ ਇੱਕ ਮਨ 'ਚ ਖੌਫ ਇਹ ਪਾਇਆ ਜਾਂਦਾ ਕਿ ਜੇਕਰ ਤੁਸੀਂ ਪਾਕਿਸਤਾਨ ਦਾ ਵੀਜ਼ਾ ਲਵਾਓਗੇ ਤਾਂ ਤੁਹਾਡੀ ਦੂਸਰੀ ਕੰਟਰੀ ਦੀ ਸਟੈਂਪ ਬੜੀ ਔਖੀ ਲੱਗਦੀ ਹੈ, ਇੱਕ ਇਹ ਵੀ ਮਨ ਦੇ ਵਿੱਚ ਵਹਿਮ।
ਨਹੀਂ, ਮੈਂ ਨਹੀਂ ਇਹਨੂੰ ਮੰਨਦਾ।
ਅੱਛਾ ਜੀ।
ਸਾਡੇ ਆਪਣੇ ਰਿਸ਼ਤੇਦਾਰ ਬਟਾਲੇ ਤੋਂ, ਜੀ। USA ਉਹ ਸੈੱਟ ਹੈ। ਜੀ। ਤੇ ਉਹ ਜਾਂਦੇ ਆਉਂਦੇ ਆ, ਕਿਸੇ ਦਾ ਕੋਈ ਨਹੀਂ। ਹੁਣ ਮੇਰਾ ਦੋਸਤ 31 ਅਕਤੂਬਰ ਨੂੰ ਆ ਰਿਹਾ USA ਤੋਂ, ਜੀ। ਆਹ ਨੰਗਲ ਜਾਨੀਆਂ ਤੋਂ। ਹਾਂਜੀ। ਉਹ ਵੀ ਕਹਿੰਦਾ ਕਿ ਨਹੀਂ, ਐਸਾ ਕੋਈ ਗੱਲ ਨਹੀਂ ਹੈਗੀ। ਇਹ ਸਾਡੇ ਮਨਾਂ ਵਿੱਚ ਇਹਨਾਂ ਲੋਕਾਂ ਨੇ ਭਰਮ ਪੈਦਾ ਕੀਤੇ ਹੋਏ ਆ। ਜੀ। ਅਸੀਂ ਹੁਣ ਤਿੰਨ ਚਾਰ ਵਾਰ ਗਏ ਹਾਂ, ਕਿਸੇ ਨੇ ਸਾਡੇ ਨਾਲ ਕੋਈ ਮਾੜਾ ਬਚਨ ਨਹੀਂ ਬੋਲਿਆ, ਬੇਹੱਦ ਰਿਸਪੈਕਟ ਦਿੰਦੇ ਆ।
ਅੱਛਾ, ਬਹੁਤ ਸਾਰਾ ਪਿਆਰ ਕਰਦੇ।
ਜੱਫੀਆਂ ਪਾ ਪਾ ਮਿਲਦੇ ਆ।
ਤੇ ਠੀਕ ਹੈ, ਕਿਉਂਕਿ ਆਪਾਂ ਜਿਸ ਤਰ੍ਹਾਂ ਗੱਲਬਾਤ ਦੋਸਤੋ ਕਰ ਰਹੇ ਸੀਗੇ, ਬਹੁਤ, ਕਿਉਂਕਿ ਸੰਘਰਸ਼ ਕੀਤਾ ਮਾਸਟਰ ਜੀ ਹੋਣਾਂ ਨੇ, ਤਾਂ ਗੱਲ ਮਾਸਟਰ ਜੀ ਸੰਘਰਸ਼ ਤੋਂ ਗੱਲ ਯਾਦ ਆਈ ਕਿ ਜਦੋਂ ਪਿੰਡ ਦੇ ਵਿੱਚ ਕਈ ਵਾਰੀ ਆਪਾਂ ਸਰਪੰਚੀ ਨਾਲ ਗੱਲਬਾਤ ਚੱਲਦੀ ਆ, ਕਿਉਂਕਿ ਫਿਰ ਮੰਗ ਤੁਸੀਂ ਰੱਖੀ ਕਦੀ ਕਿਸੇ ਸਰਕਾਰ ਦੇ ਅੱਗੇ ਜਾਂ MLA ਵਿਧਾਇਕ ਕੋਈ ਤੁਹਾਡੇ ਪਿੰਡ ਪਹੁੰਚਿਆ ਹੋਵੇ ਕਿ ਜਿਹੜਾ ਲਾਇਬ੍ਰੇਰੀ ਦੁਬਾਰਾ ਤੋਂ ਸ਼ੁਰੂ ਕੀਤੀ ਜਾਵੇ, ਜਾਂ ਉਹਨਾਂ ਨਾਲ ਕੋਈ ਗੱਲਬਾਤ ਕੀਤੀ ਹੋਵੇ ਮੰਤਰੀ ਵਿਧਾਇਕ ਨਾਲ?
ਨਹੀਂ, ਕੋਈ ਨਹੀਂ ਆਇਆ, ਨਾ ਕਿਸੇ ਨੂੰ ਕਿਸੇ ਦੀ ਨੌਲੇਜ ਆ, ਨਾ ਕੋਈ।
ਮਤਲਬ ਕਿ ਇੰਟਰਸਟ ਨਹੀਂ ਰੱਖਦੇ ਕਹਿ ਸਕਦੇ।
ਕੁਝ ਆਏ ਇੱਕ ਦੋ ਸੱਜਣ ਮਿੱਤਰ ਸ਼ਹਿਰ ਦੇ ਆਏ, ਤਰਨ ਤਾਰਨ ਦੇ। ਜੀ। ਤੇ ਅਸੀਂ ਆਖਿਆ ਹੁਣ ਇੱਥੇ ਕੋਈ ਕਿਤਾਬਾਂ ਤੇ ਖੜਦਾ ਨਹੀਂ, ਬੁੱਕਸ ਨਹੀਂ ਖੜਦਾ। ਜੀ। ਤੇ ਆਪਾਂ ਨੂੰ ਕੋਈ ਰੱਖਣ ਦਾ ਫਾਇਦਾ ਨਹੀਂ ਐਡਾ ਹੈਗਾ। ਜੀ। ਇਹਨਾਂ ਦਾ ਸਤਿਕਾਰ ਜਿੱਥੇ ਹੈ ਨਾ, ਉੱਥੇ ਪਹੁੰਚਾਈਏ ਇਹਨਾਂ ਨੂੰ।
ਸਹੀ ਗੱਲ।
ਤੇ ਬਾਕੀ ਗੱਲਬਾਤ ਸਾਰੇ ਕਰਦੇ ਸੀ। ਜੀ। ਲੇਕਿਨ ਜ਼ਿਆਦਾ ਅਨਪੜ੍ਹਤਾ ਕਰਕੇ ਲੋਕਾਂ ਨੂੰ ਇਸ ਗੱਲ ਦੀ ਸਮਝ ਨਹੀਂ ਸੀ। ਠੀਕ। ਤੇ ਇਸ ਕਰਕੇ ਫਿਰ ਲਾਇਬ੍ਰੇਰੀ ਜਿਹੜੀ ਹੈ ਨਾ, ਇਹ ਕਲੋਜ਼ ਹੋ ਗਈ। ਮੋਬਾਈਲਾਂ ਦਾ ਜ਼ੋਰ ਪੈ ਗਿਆ ਤੇ ਲਾਇਬ੍ਰੇਰੀ ਜਿਹੜੀ ਕਲੋਜ਼ ਹੋ ਗਈ।
ਹੁਣ ਕੋਈ ਦਰਸ਼ਕਾਂ ਨੂੰ ਮੈਸੇਜ ਦੇਣਾ ਚਾਹੋਗੇ, ਦੇਸ਼ਾਂ ਵਿਦੇਸ਼ਾਂ ਤੁਹਾਨੂੰ ਜਿਹੜੇ ਦਰਸ਼ਕ ਦੇਖ ਰਹੇ ਨੇ, ਉਹਨਾਂ ਨੂੰ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਅਸੀਂ ਤੇ ਇਹੀ ਦੇਣਾ ਚਾਹੁੰਦੇ ਵੀ ਕਿਤਾਬਾਂ ਦੇ ਨਾਲ ਜੁੜਨਾ ਚਾਹੀਦਾ, ਜ਼ਰੂਰ ਜੁੜਨਾ ਚਾਹੀਦਾ। ਜੀ। ਇਹ ਜਿਹੀਆਂ ਧਾਰਮਿਕ ਕਿਤਾਬਾਂ ਦੇਖੋ ਕਿੰਨਾ ਸਟਰਗਲ ਕਰਕੇ ਉਹਨਾਂ ਮਹਾਂਪੁਰਸ਼ਾਂ ਨੇ ਬਣਾਈਆਂ, ਜੀ। ਕਵੀਆਂ ਨੇ। ਜੀ। ਤੇ ਇਹਦੇ ਨਾਲ ਜੁੜਨਾ ਚਾਹੀਦਾ। ਪੰਜਾਬ ਦੀ ਜਿਹੜੀ ਇਹ ਚੀਜ਼ ਹੈ, ਲਾਇਬ੍ਰੇਰੀ ਨਾਲ ਜੁੜਨਾ ਚਾਹੀਦਾ ਤੇ ਇਹਨਾਂ ਨੂੰ ਪੜ੍ਹਨਾ ਚਾਹੀਦਾ।
ਬਹੁਤ ਬਹੁਤ ਧੰਨਵਾਦ ਜੀ। ਜਿਸ ਤਰ੍ਹਾਂ ਆਪਾਂ ਗੱਲਬਾਤ ਕੀਤੀ ਮਾਸਟਰ ਜੀ ਹੋਣਾਂ ਨਾਲ, ਬਹੁਤ ਸੋਹਣਾ ਮੈਸੇਜ ਦਿੱਤਾ ਕਿ ਜਿਹੜੀਆਂ ਕਿਤਾਬਾਂ, ਜਿਹੜੀਆਂ ਪਿਛੋਕੜ ਇਤਿਹਾਸ ਹੈ, ਉਸ ਤੋਂ ਜਿਹੜਾ ਜਾਣੂ ਕਰਵਾਇਆ ਕਿ ਜਿਹੜਾ ਚੀਜ਼ਾਂ ਭੁੱਲਦੇ ਜਾ ਰਹੇ ਹਾਂ, ਉਹਨਾਂ ਨਾਲ ਕਿਤੇ ਨਾ ਕਿਤੇ ਸਾਨੂੰ ਜੁੜਨ ਦੀ ਜ਼ਰੂਰਤ ਹੈ। ਤਾਂ ਲਹਿੰਦੇ ਪੰਜਾਬ ਦੀ ਵੀ ਗੱਲ ਚੱਲੀ ਹੈ, ਕਿਉਂਕਿ ਬਹੁਤ ਸਾਰਾ ਜਿਹੜਾ ਸੰਘਰਸ਼ ਹੈ ਇਹਨਾਂ ਦਾ ਲਾਈਫ ਦੇ ਵਿੱਚ, ਬਹੁਤ ਸੰਘਰਸ਼ ਤੋਂ ਬਾਅਦ ਲਾਇਬ੍ਰੇਰੀ ਸ਼ੁਰੂ ਕੀਤੀ, ਤਾਂ ਉਹ ਵੀ ਜਿਹੜਾ ਸੰਘਰਸ਼ ਜਿਹੜਾ ਕੋਰਟਾਂ ਦੇ ਵਿੱਚ ਹੀ ਜਾ ਕੇ ਕਰਨਾ ਪਿਆ, ਨਾਲ ਜਿਹੜੀ ਲਾਇਬ੍ਰੇਰੀ ਵੀ ਖਤਮ ਹੁੰਦੀ ਨਜ਼ਰ ਆਈ, ਕਿਉਂਕਿ ਜਿਹੜਾ ਜਦੋਂ ਕੋਈ ਚੀਜ਼ ਦਾ ਗਾਹਕ ਘਟ ਜਾਂਦਾ ਤਾਂ ਉਹ ਖਤਮ ਦੁਕਾਨਦਾਰੀ ਹੋ ਜਾਂਦੀ ਹੈ। ਪਰ ਜਿਹੜੀ ਇੱਕ ਫ੍ਰੀ ਆਫ ਕਾਸਟ ਜਿਹੜਾ ਕਹਿ ਸਕਦੇ ਹਾਂ ਫ੍ਰੀ ਸੇਵਾ ਕਰਨ ਦੀ ਕੋਸ਼ਿਸ਼ ਕੀਤੀ, ਕਿਤਾਬਾਂ ਪੜ੍ਹੀਆਂ ਜਾਣ, ਪਰ ਉਹ ਕਿਤੇ ਨਾ ਕਿਤੇ ਸੁਪਨਾ ਵੀ ਇਹਨਾਂ ਦਾ ਜਿਹੜਾ ਪੂਰਾ ਨਹੀਂ ਹੋਇਆ। ਤਾਂ ਜਿਹੜਾ ਮੋਬਾਈਲਾਂ ਦੇ ਜਿਹੜਾ ਆਉਣ ਦੇ ਕਰਕੇ ਜਿਹੜਾ ਉਹ ਚੀਜ਼ ਕਿਤੇ ਨਾ ਕਿਤੇ ਅਲੋਪ ਹੁੰਦੀ ਨਜ਼ਰ ਆ ਰਹੀ ਹੈ। ਤਾਂ ਫਿਰ ਕਿਸੇ ਨਵੇਂ ਮਸਲੇ, ਫਿਰ ਕਿਸੇ ਨਵੀਂ ਵੀਡੀਓ ਵਿੱਚ ਹਾਜ਼ਰ ਹੋਵਾਂਗੇ। ਤਦ ਤੱਕ ਲਈ ਧੰਨਵਾਦ।